ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਜਿਹੜੇ ਨੇ ਇਨ ਦਿਨਾਂ ਦੇ ਵਿੱਚ ਚੱਲਦੇ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਸਭਾ ਲੱਗਦੀ ਹੋਈ ਨਜ਼ਰ ਆਉਂਦੀ ਹੈ, ਸ਼ਹੀਦ ਜੋੜ ਮੇਲ ਉੱਥੇ ਲੱਗਦਾ ਨਜ਼ਰ ਆਉਂਦਾ ਹੈ, ਹਜ਼ਾਰੋਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚਦੀ ਹੈ ਤੇ ਸਾਹਿਬ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੀ ਹੋਈ ਨਜ਼ਰ ਆਉਂਦੀ। ਅੱਜ ਪੰਜਾਬ ਦੇ ਮੁੱਖ ਮੰਤਰੀ ਉਸ ਸਭਾ ਨੂੰ ਲੈ ਕੇ ਵੀ ਜਿਹੜੀ ਵਿਵਸਥਾ ਕੀਤੀ ਗਈ ਹੈ ਉਸ ਦਾ ਜਾਇਜ਼ਾ ਲੈਂਦੇ ਹੋਏ ਨਜ਼ਰ ਆਏ ਨੇ। ਬਸੀ ਪਠਾਣਾ ਦੇ MLA Rupinder Happy ਸਾਡੇ ਨਾਲ ਨੇ, ਗੱਲਬਾਤ ਕਰਨੇ। ਸਰ, ਕੀ ਕੁਝ ਵਿਵਸਥਾ ਉੱਥੇ ਕੀਤੀ ਗਈ ਹੈ? ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚਦੀ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੀ ਹੈ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਨਮਨ ਕੀਤਾ ਜਾਂਦਾ ਹੈ, ਯੂਥ ਨੂੰ ਆ ਵੀ ਦੱਸਿਆ ਜਾਂਦਾ ਹੈ ਕਿ ਕਿਸ ਢੰਗ ਦੇ ਨਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਕਿਸ ਢੰਗ ਦੇ ਨਾਲ ਉਹਨਾਂ ਨੇ ਧਰਮ ਦੀ ਰੱਖਿਆ ਲਈ, ਕੌਮ ਦੀ ਰੱਖਿਆ ਲਈ, ਸਮਾਜ ਦੀ ਰੱਖਿਆ ਲਈ ਆਪਣਾ ਜੀਵਨ ਜਿਹੜਾ ਉਹ ਕੁਰਬਾਨ ਕਰ ਦਿੱਤਾ ਸੀ, ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਓਵਰਆਲ ਇਸ ਵਾਰ ਕੀ ਵਿਵਸਥਾ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ ਮੀਟਿੰਗ ਅੱਜ ਲਈ ਹੈਗੀ ਆ, ਅਤੇ ਮੇਰੇ ਖਿਆਲ 'ਚ ਪਹਿਲੀ ਵਾਰੀ ਇੱਦਾਂ ਹੋਊਗਾ ਕਿ ਮੁੱਖ ਮੰਤਰੀ ਜਿਹੜੇ ਨੇ ਆਪ ਕਿਸੇ ਵੀ ਸਮਾਗਮ ਦੀ ਇੱਦਾਂ ਦੇਖ ਰੇਖ ਕਰਦੇ ਨੇ। ਸੋ ਖੁਦ ਉਹਨਾਂ ਨੇ ਆਪ ਅੱਜ ਐਸ ਐਸ ਪੀ ਸਾਹਿਬ, ਡੀ ਸੀ ਸਾਹਿਬ, ਆਈ ਜੀ ਸਾਹਿਬ, ਲਖਵੀਰ ਸਿੰਘ ਰਾਏ ਜੀ ਐਮ ਐਲ ਏ ਫਤਿਹਗੜ੍ਹ ਸਾਹਿਬ ਅਤੇ ਮੈਂ ਉਹਦੇ 'ਚ ਮੀਟਿੰਗ ਸੀਗੇ। ਸੀ ਐਮ ਸਾਹਿਬ ਨੇ ਸਾਰਾ ਉਹਦਾ ਦੇਖਿਆ, ਜੋ ਵੀ ਅੱਗੇ ਤਿਆਰ ਕੀਤਾ, ਪ੍ਰੈਜੈਂਟੇਸ਼ਨ ਕੀਤੀ ਸੀ ਐਸ ਐਸ ਪੀ ਸਾਹਿਬ ਅਤੇ ਡੀ ਸੀ ਸਾਹਿਬ ਨੇ ਕਿ ਆਪਾਂ ਕਿਵੇਂ ਵਧੀਆ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਸੋ ਇਹ ਬਹੁਤ ਵੱਡੀ ਗੱਲ ਹੈਗੀ ਆ ਕਿ ਇੱਕ ਮੁੱਖ ਮੰਤਰੀ ਸੂਬੇ ਦੇ ਜਿਹੜੇ ਨੇ ਉਹ ਇਸ ਸਮਾਗਮ ਨੂੰ ਆਪ ਦੇਖ ਰਹੇ ਨੇ, ਅਤੇ ਸ਼ਹੀਦੀ ਜੋੜ ਮੇਲ ਦੇ ਇਸ ਕੁਰਬਾਨੀ ਨੂੰ ਜਿਹੜਾ ਇਹ ਇੱਕ ਸੱਚੀ ਸ਼ਰਧਾਂਜਲੀ ਜਿਹੜਾ ਸਿੱਝਦਾ ਹੈਗਾ ਸੀ ਐਮ ਸਾਹਿਬ ਵੱਲੋਂ ਇਹ ਆ ਕਿ ਅਸੀਂ ਜੋ ਵੀ ਲੋਕਾਂ ਨੂੰ ਉੱਥੇ ਪੁਖਤਾ ਪ੍ਰਬੰਧ ਦੀ ਜ਼ਰੂਰਤ ਹੈਗੀ ਆ ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਉਸ ਇਲਾਕੇ ਦੇ ਸੇਵਾਦਾਰ ਹੋਣ ਦੇ ਨਾਤੇ ਸਾਡਾ ਵੀ ਫਰਜ਼ ਬਣਦਾ, ਅਸੀਂ ਬੇਨਤੀ ਵੀ ਕਰਦੇ ਹਾਂ ਸੰਗਤ ਨੂੰ ਕਿ ਜਿੰਨੀ ਵੀ ਸੰਗਤ ਆਉਂਦੀ ਆ, ਉਸ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਪ੍ਰਸ਼ਾਸਨ ਦੀ, ਸੀ ਐਮ ਸਾਹਿਬ ਦੀ, ਸਰਕਾਰ ਦੀ ਹੈਗੀ ਆ। ਅਸੀਂ ਅਸੀਂ ਸਾਰਾ ਉਹਨਾਂ ਨੂੰ ਰਲ ਕੇ ਜਿਹੜਾ ਉਹਨਾਂ ਦੇ ਲਈ ਕੰਮ ਕਰਾਂਗੇ, ਜੋ ਵੀ ਚੀਜ਼ ਦੀ ਲੋੜ ਹੈ।
ਐਮਐਲਏ ਸਾਹਿਬ, ਸੰਗਤਾਂ ਜਿਹੜੀਆਂ ਨੇ ਉਹ ਇਸ ਸਭਾ ਨੂੰ ਲੈ ਕੇ ਸਾਰੀ ਵਿਵਸਥਾ ਆਪਣੇ ਪੱਧਰ ਤੇ ਮੁਕੰਮਲ ਕਰਦੀਆਂ ਨਜ਼ਰ ਆਉਂਦੀਆਂ ਨੇ। ਥਾਂ ਥਾਂ ਦੇ ਉੱਪਰ ਲੰਗਰ ਲੱਗਦੇ ਹੋਏ ਨਜ਼ਰ ਆਉਂਦੇ ਨੇ, ਸੰਗਤਾਂ ਦੇ ਰਹਿਣ ਦੇ ਪ੍ਰਬੰਧ ਜਿਹੜੇ ਨੇ ਆਪੇ ਹੀ ਉੱਥੇ ਹੁੰਦੇ ਨਜ਼ਰ ਆਉਂਦੇ ਨੇ। ਪ੍ਰਸ਼ਾਸਨ ਦੀ ਤਰਫੋਂ, ਸਰਕਾਰ ਦੀ ਤਰਫੋਂ ਉੱਥੇ ਕੀ ਉਪਰਾਲੇ ਕੀਤੇ ਜਾਂਦੇ?
ਬਿਲਕੁਲ ਜੀ, ਦੇਖੋ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ, ਲੰਗਰ ਕਈ ਸੰਗਤਾਂ ਲਾਉਂਦੀਆਂ ਨੇ, ਉਹਨਾਂ ਨੂੰ ਰਹਿਣ ਸਹਿਣ ਦਾ ਆਪਣਾ ਕਰ ਲੈਂਦੀਆਂ ਨੇ, ਪਰ ਦੇਖੋ ਇੱਕ ਮੈਨੇਜਮੈਂਟ ਜਿਹੜੀ ਆ ਉਹ ਬੜੀ ਜ਼ਰੂਰੀ ਹੁੰਦੀ ਆ। ਸੋ ਸਰਕਾਰ ਦੀ ਜਿਹੜੀ ਮੈਨੇਜਮੈਂਟ ਹੈਗੀ ਆ ਉਹਦੇ 'ਤੇ ਪੂਰੀ ਤਰ੍ਹਾਂ ਦੇ ਨਾਲ ਕੰਮ ਕਰੂਗੀ ਅਤੇ ਉਹਨਾਂ ਨੂੰ ਵੀ ਜਿਵੇਂ ਹੁਣ ਮੰਨ ਲਓ ਲੰਗਰਾਂ ਨੇ ਰਾਸ਼ਨ ਲੈ ਕੇ ਆਉਣਾ ਹੈਗਾ, ਉਹਨਾਂ ਲਈ ਅਲੱਗ ਰੂਟ ਤਿਆਰ ਕੀਤੇ ਜਾਂਦੇ ਨੇ, ਉਹਨਾਂ ਨੂੰ ਸਮਾਂ ਦਿੱਤਾ ਜਾਂਦਾ ਕਿ ਆਪਾਂ ਇੰਨੇ ਤੋਂ ਇੰਨੇ ਵਜੇ ਤੱਕ ਲੈ ਕੇ ਚੱਲੀਏ। ਉਹ ਉਹਦੇ ਨਾਲ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਨਹੀਂ ਆਉਂਦੀ। ਤੁਸੀਂ ਦੇਖਿਆ ਹੋਊਗਾ ਕਿ ਪਿਛਲੀ ਵਾਰ ਅਸੀਂ ਪਹਿਲ ਕਦਮੀ ਕੀਤੀ ਹੈ ਸੀ ਐਮ ਸਾਹਿਬ ਨੇ ਕਿ ਪਹਿਲਾਂ ਪਾਸ ਚੱਲਦੇ ਹੁੰਦੇ ਸੀਗੇ, ਪਹਿਲੇ ਦੋ ਦਿਨਾਂ ਲਈ ਅਲੱਗ ਪਾਸ, ਤੀਜੇ ਦਿਨ ਲਈ ਅਲੱਗ। ਤੁਸੀਂ ਵੀ ਦੇਖਿਆ ਹੋਊਗਾ ਪੱਤਰਕਾਰ ਭਾਈਚਾਰੇ ਨੇ ਵੀ ਉਹ ਪਾਸ ਦੀ ਡਿਮਾਂਡ ਕਰਦੇ ਸੀਗੇ। ਫਿਰ ਇੱਕ ਵਾਈਟ ਜ਼ੋਨ ਪਾਸ ਸੀ, ਗ੍ਰੀਨ ਜ਼ੋਨ ਪਾਸ ਸੀ, ਵੀ ਵੀ ਆਈ ਪੀ ਜ਼ੋਨ ਪਾਸ ਸੀ। ਸੋ ਚੀਜ਼ਾਂ ਪਿਛਲੀ ਵਾਰੀ ਖਤਮ ਕਰ ਦਿੱਤੀਆਂ ਗਈਆਂ। ਸੋ ਇੱਕ ਤਾਂ ਪੈਸਾ ਬਹੁਤ ਬਚਦਾ ਹੈਗਾ ਜਿਹੜਾ ਪਾਸ ਬਣਾਉਣ 'ਤੇ, ਫਿਰ ਦੂਜੇ ਜਿਹਦੇ ਕੋਲ ਹੁੰਦੇ ਸੀਗੇ ਉਹ ਨਾਕੇ 'ਤੇ ਖੜ੍ਹ ਕੇ ਵਿਚਾਰਾ ਬਹਿਸਬਾਜ਼ੀ ਵੀ ਹੁੰਦੀ ਸੀ, ਲੜਾਈ ਵੀ ਹੁੰਦੀ ਸੀ ਲੋਕਾਂ ਦੇ ਕਿ ਮੇਰੇ ਕੋਲੇ ਪਾਸ ਆ। ਸੋ ਉਹ ਚੀਜ਼ਾਂ ਅਸੀਂ ਬੰਦ ਕਰ ਦਿੱਤੀਆਂ। ਸੋ ਸਾਰੇ ਇੱਕ ਨਿਮਾਣੇ ਸਿੱਖ ਵਾਂਗੂ, ਇੱਕ ਸ਼ਰਧਾਲੂ ਵਾਂਗੂ ਉੱਥੇ ਜਿਹੜੇ ਨੇ ਹਾਜ਼ਰੀ ਲਗਾਉਣ ਜਾਣਗੇ। ਸੋ ਇਹ ਜਿਹੜੀਆਂ ਸਾਰੇ ਆਪ ਆਪ ਸੰਗਤਾਂ ਕਰ ਰਹੀਆਂ ਨੇ, ਆਪਣੇ ਆਪ ਕਰ ਰਹੀਆਂ, ਪਰ ਉਹਦੀ ਮੈਨੇਜਮੈਂਟ ਜਿਹੜੀ ਆ ਉਹ ਮਾਨ ਸਰਕਾਰ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਟ੍ਰੈਫਿਕ ਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕੀਤਾ ਜਾ ਰਿਹਾ, ਐਂਟਰੀ ਐਗਜ਼ਿਟ ਦੇ ਪੁਆਇੰਟ ਕੀਤੇ ਗਏ ਨੇ, ਕਿੱਥੇ ਕਿੱਥੇ ਕੀ ਕੀ ਹੋਊਗਾ ਉਹ ਸਾਰਾ ਮੈਨੇਜ ਕੀਤਾ ਹੋਇਆ ਸਾਰਾ ਪੁਲਿਸ ਵੱਲੋਂ, ਡੀ ਸੀ ਸਾਹਿਬ ਵੱਲੋਂ ਅਤੇ ਸਰਕਾਰ ਵੱਲੋਂ ਸਾਰਾ ਉਹ ਮੈਨੇਜਮੈਂਟ ਜਿਹੜੀ ਉਹਦੀ ਪੂਰੀ ਕੀਤੀ ਜਾ ਰਹੀ ਆ।
ਬਿਲਕੁਲ, ਇਹ ਮੈਨੇਜਮੈਂਟ ਤੇ ਹੋ ਗਈ ਐਮਐਲਏ ਸਾਹਿਬ, ਲੇਕਿਨ ਕੁਝ ਇਤਿਹਾਸਿਕ ਸਥਲ ਵੀ ਹੈ। ਸਰਹੰਦ ਦੀ ਗੱਲ ਕਰੀਏ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਉਹਨਾਂ ਦੀ ਹਾਲਤ ਕਾਫੀ ਖਸਤਾ ਵੇਖਣ ਨੂੰ ਮਿਲਦੀ ਹੈ। ਐਸਜੀਪੀਸੀ ਨੂੰ ਲੈ ਕੇ ਵੀ ਕਈ ਵਾਰ ਸਵਾਲ ਕੀਤੇ ਗਏ ਕਿ ਕਿਉਂ ਵਿਵਸਥਿਤ ਢੰਗ ਦੇ ਨਾਲ ਉਨ ਸਥਾਨਾਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਦੇਖਭਾਲ ਜਿਹੜੀ ਹੋਣੀ ਚਾਹੀਦੀ ਸੀ ਉਹ ਨਹੀਂ ਹੋ ਪਾਈ। ਉਸ ਨੂੰ ਲੈ ਕੇ ਵੀ ਸਰਕਾਰ ਕਿਆ ਕੋਈ ਇਨੀਸ਼ੀਏਟਿਵ ਲੈਣ ਜਾ ਰਹੀ ਹੈ?
ਦੇਖੋ, ਸਰਕਾਰ ਹਮੇਸ਼ਾ ਮੈਂ ਜਿਹੜੀ ਆ ਲੋਕਾਂ ਵੱਲੋਂ ਚੁਣੀ ਜਾਂਦੀ ਆ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਅਤੇ ਤੁਹਾਨੂੰ ਪਤਾ ਇੱਕ ਆਮ ਪਰਿਵਾਰ ਦੇ ਵਿੱਚੋਂ ਉਹ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਭਲੀ ਭਾਂਤ ਜਾਣਦੇ। ਪਰ ਦੇਖੋ, ਮੈਂ ਇੱਥੇ ਜੋ ਸਾਡੀ ਸੇਵਾ ਉਹ ਅਸੀਂ ਕਰ ਕਰ ਰਹੇ ਹਾਂ, ਸਰਕਾਰ ਜੋ ਅਸੀਂ ਕਰ ਰਹੇ ਹਾਂ, ਅਸੀਂ ਸ਼ਰਧਾਲੂ ਹੋਣ ਦੇ ਨਾਤੇ ਜੋ ਹੈਗਾ ਉੱਥੇ ਦੇ ਵਸਨੀਕ ਹੋਣ ਦੇ ਨਾਤੇ ਕਰ, ਜੋ ਐਸ ਜੀ ਪੀ ਸੀ ਦਾ ਮਸਲਾ ਹੈਗਾ ਉਹ ਉਹਨਾਂ ਨੇ ਦੇਖੋ ਕਰਨਾ ਹੈਗਾ। ਮੈਂ ਉਹਦੇ 'ਤੇ ਕੋਈ ਗੱਲ ਬੋਲਾਂ ਕਰਾਂ ਤਾਂ ਉਹ ਮੈਨੂੰ ਲੱਗਦਾ ਮੈਨੂੰ ਸੂਟ ਨਹੀਂ ਕਰਦੀ ਹੈਗੀ। ਸੋ ਨਾ ਮੈਨੂੰ ਉਹਨਾਂ ਨੇ ਆਪਣਾ ਐਸ ਜੀ ਪੀ ਸੀ ਨੇ ਦੇਖ ਕੇ ਕਰਨਾ, ਪਰ ਐਸ ਜੀ ਪੀ ਸੀ ਵੀ ਜਿਹੜੀ ਆ ਉਹ ਲੋਕਾਂ ਦੀ ਹੀ ਸੰਸਥਾ ਹੁੰਦੀ ਹੈ। ਸੋ ਜੇ ਕੋਈ ਇੱਦਾਂ ਦੀ ਕਮੀਆਂ ਹੈਗੀਆਂ ਵੀ ਨੇ, ਜਿੱਥੇ ਵੀ ਹੈਗੀਆਂ ਨੇ, ਸਰਕਾਰ ਜੋ ਹੈਗੀ ਆ ਉਹਨਾਂ ਨੂੰ ਸਹੀ ਕਰਨ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸੁਹਿਰਦ ਹੈਗੀ। ਜੋ ਵੀ ਸਾਨੂੰ ਸੰਗਤ ਦਾ ਹੁਕਮ ਹੋਊਗਾ, ਉਹ ਅਸੀਂ ਅਸੀਂ ਉਸ ਹਿਸਾਬ ਦੇ ਨਾਲ ਕੰਮ ਜਿਹੜਾ ਕਰਦੇ ਹਾਂ।
ਐਮਐਲਏ ਸਾਹਿਬ, ਮੁੱਖ ਮੰਤਰੀ ਸਾਹਿਬ ਵੀ ਉੱਥੇ ਜਾ ਰਹੇ ਨੇ ਸ਼ਹਾਦਤ ਨੂੰ ਨਮਨ ਕਰਨ ਲਈ।
ਪਿਛਲੀ ਵਾਰੀ ਮੁੱਖ ਮੰਤਰੀ ਸਾਹਿਬ ਗਏ ਸੀਗੇ ਜੀ, ਤੇ ਇਸ ਵਾਰੀ ਤਾਂ ਮੈਨੂੰ ਦੇਖੋ, ਮੈਂ ਫੇਰ ਕਹਿੰਦਾ ਮੇਰੀ ਦੀ ਵੀ ਕੁਛ ਲਿਮਿਟਸ ਨੇ, ਮੈਨੂੰ ਇਹਦੇ ਬਾਰੇ ਹਜੇ ਕੋਈ ਪਤਾ ਨਹੀਂ, ਪਰ ਜੇ ਜੇ ਜਾਣਗੇ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਜਾਊਗਾ। ਤੇ ਕਈ ਵਾਰੀ ਰੁਝੇਵਾਂ ਨਿਕਲ ਆਉਂਦਾ, ਅਦਰਵਾਈਜ਼ ਤਾਂ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਖੁਦ ਬਹੁਤ ਸ਼ਰਧਾ ਰੱਖਦੇ ਨੇ ਉਹ ਉਸ ਇਸ ਕੁਰਬਾਨੀ ਦੇ ਪ੍ਰਤੀ। ਸੋ ਮੈਨੂੰ ਲੱਗਦਾ ਕਿ ਉਹ ਜ਼ਰੂਰ ਆਉਣਗੇ। ਤੇ ਸਾਡੇ ਵੱਲੋਂ ਤਾਂ ਉਹਨਾਂ ਨੂੰ ਬੇਨਤੀ ਵੀ ਆ ਕਿ ਤੁਸੀਂ ਆਓ, ਕੋਈ ਗੱਲ ਜੇ ਬਾਕੀ ਉਹ ਰੁਝੇਵੇਂ। ਹਾਂ, ਇਹ ਜ਼ਰੂਰ ਹੈ ਕਿ ਤੁਹਾਨੂੰ ਇੱਕ ਗੱਲ ਮੈਂ ਜ਼ਰੂਰ ਦੱਸ ਦਿੰਦਾ, ਮੁੱਖ ਮੰਤਰੀ ਸਾਹਿਬ ਵੱਲੋਂ ਜੋ ਕੁਛ ਨਵੀਆਂ ਨਵਾਂ ਜਿਹੜਾ ਹੈਗਾ ਉਹ ਦੇਖਣ ਨੂੰ ਜ਼ਰੂਰ ਮਿਲੂਗਾ ਇਸ ਇਸ ਸ਼ਹਾਦਤ ਦੇ ਸੰਬੰਧ ਦੇ ਵਿੱਚ, ਜੋ ਕਿਉਂਕਿ ਨਵਾਂ ਤਾਂ ਤੁਹਾਨੂੰ ਮੈਂ ਹੁਣ ਵੀ ਦੱਸ ਦਿੰਦਾ ਕਿ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੇ, ਤੁਸੀਂ ਗੱਲ ਯਕੀਨ ਮੰਨਿਓ ਕਿ ਉਹਨਾਂ ਨੇ ਕਿਹਾ ਸਾਰਾ ਹੋ ਗਿਆ, ਠੀਕ ਆ, ਆਪਾਂ ਕਚਰੇ ਦਾ ਕੀ ਕਰਦੇ ਹਾਂ? ਉਹ ਉਹਦੇ ਲਈ ਕਚਰਾ ਜਿਹੜੀਆਂ ਵੈਨਸ ਨੇ ਉਹਨਾਂ ਨੇ ਸੁਨਾਮ ਤੋਂ ਕਿਹਾ ਕਿ ਸਾਡੇ ਵੀ ਉੱਥੇ ਹੈਗੀਆਂ ਨੇ, ਆਪਾਂ ਉਹ ਭੇਜ ਦਿੰਦੇ ਹਾਂ। ਸੋ ਦੇਖੋ, ਇਸ ਹਰ ਬੰਦਾ ਇੰਨੀ ਨਹੀਂ ਸੋਚਦਾ ਹੈਗਾ। ਉਹ ਕਹਿੰਦੇ ਆਏ ਹੋ ਜਾਣਾ ਸਾਰਾ, ਚੱਲ ਜਾਣਾ। ਉੱਥੋਂ ਫਿਰ ਉਹ ਕਲੈਕਟ ਕਰਨਗੇ, ਕਲੈਕਟ ਕਰਕੇ ਉਹ ਜਿਹੜੇ ਰਿਕਸ਼ਾਸ ਜਿਹੜੇ ਨੇ ਉਹ ਇੱਕ ਜਗ੍ਹਾ 'ਤੇ ਡੰਪ ਕਰਨਗੇ। ਸੋ ਉਹਨਾਂ ਦੀ ਸਾਂਭ ਸੰਭਾਲ ਦਾ ਕੰਮ ਵੀ ਜਿਹੜਾ ਉਹ ਵੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਆਪ ਉਹਦੀ ਸਟੱਡੀ ਕੀਤੀ, ਆਪ ਵਾਚ ਕੀਤਾ ਹੈਗਾ।
ਬਿਲਕੁਲ, ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹੀਏ ਕਿ ਸ਼ਹੀਦੀ ਸਭਾ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹਨਾਂ ਨੂੰ ਮੁਕੰਮਲ ਕਰ ਲਿੱਤਾ ਗਿਆ ਹੈ। ਅੱਜ ਖੁਦ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਤਿਆਰੀਆਂ ਦਾ ਜਾਇਜ਼ਾ ਵੀ ਲੈਂਦੇ ਨਜ਼ਰ ਆਏ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਢੰਗ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਉੱਥੇ ਪਹੁੰਚਦੀ ਨਜ਼ਰ ਆਏਗੀ, ਉਹਨਾਂ ਨੂੰ ਕਿਸੇ ਗੱਲ ਦੀ ਦਿੱਕਤ ਨਾ ਹੋਏ ਇਸ ਦਾ ਖਾਸ ਖਿਆਲ ਜਿਹੜਾ ਉਹ ਸਥਾਨੀ ਪ੍ਰਸ਼ਾਸਨ ਵੀ ਰੱਖਦਾ ਨਜ਼ਰ ਆ ਰਿਹਾ, ਸਰਕਾਰ ਵੀ ਰੱਖਦੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।